ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਜਨਤਾ ਦੀ ਭਲਾਈ ਦੇ ਲਈ ਸਰਕਾਰ ਦੇ ਅਹਿਮ ਉਪਰਾਲੇ ਦੀ ਚਰਚਾ ਹਰ ਪਾਸੇ ਛਿੜੀ ਹੋਈ ਹੈ। ਦਰਅਸਲ ਤੇਲੰਗਾਨਾ 'ਚ ਗੁਟਖਾ ਤੇ ਪਾਨ ਮਸਾਲਾ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਫੂਡ ਸੇਫਟੀ ਕਮਿਸ਼ਨਰ ਨੇ ਇਹ ਫੈਸਲਾ ਲਿਆ ਹੈ। ਦੱਸ ਦਈਏ ਕਿ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਭੰਡਾਰਨ, ਵੰਡ, ਢੋਆ ਢੁਆਈ ਤੇ ਵਿਕਰੀ ਤੇ ਮੁਲਾਂਕਣ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਨਾਲ ਹੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਜੋ ਇਸ ਨਿਯਮ ਦੀ ਉਲੰਘਣਾ ਕਰੇਗਾ, ਉਸ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਗੁਟਖਾ ਤੇ ਪਾਨ ਮਸਾਲਾ 'ਚ ਤੰਬਾਕੂ ਅਤੇ ਨਿਕੋਟੀਨ ਦੀ ਮਾਤਰਾ ਹੁੰਦੀ ਹੈ, ਜੋ ਸਰੀਰ ਲਈ ਬੇਹੱਦ ਨੁਕਸਾਨਦਾਇਕ ਹੈ। ਇਹ ਉਤਪਾਦ ਮੂੰਹ, ਗਲੇ, ਫੇਫੜਿਆਂ, ਦਿਲ ਅਤੇ ਸਰੀਰ ਦੇ ਹੋਰ ਅੰਗਾਂ ਦੇ ਕੈਂਸਰ ਦਾ ਕਾਰਨ ਬਣ ਸਕਦੇ ਨੇ। ਇਹ ਉਤਪਾਦ ਨੌਜਵਾਨਾਂ ਤੇ ਬੱਚਿਆਂ ਲਈ ਖਾਸ ਤੌਰ ਤੇ ਖਤਰਨਾਕ ਹਨ, ਕਿਉਂਕਿ ਇਸ ਦੀ ਆਦਤ ਬਹੁਤ ਜਲਦੀ ਲੱਗ ਜਾਂਦੀ ਹੈ। ਤੇ ਹੁਣ ਤੇਲੰਗਾਨਾ ਰਾਜ 'ਚ ਦੋ ਹਜ਼ਾਰ ਚੌਵੀ ਮਈ ਦੋ ਹਜ਼ਾਰ ਚੌਵੀ ਤੇ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਸਟੋਰੇਜ, ਵਿਕਰੀ, ਵੰਡ ਜਾਂ ਆਵਾਜਾਈ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਜਨਤਾ ਦੀ ਭਲਾਈ ਦੇ ਲਈ ਸਰਕਾਰ ਦੇ ਅਹਿਮ ਉਪਰਾਲੇ ਦੀ ਚਰਚਾ ਹਰ ਪਾਸੇ ਛਿੜੀ ਹੋਈ ਹੈ। ਦਰਅਸਲ ਤੇਲੰਗਾਨਾ 'ਚ ਗੁਟਖਾ ਤੇ ਪਾਨ ਮਸਾਲਾ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਫੂਡ ਸੇਫਟੀ ਕਮਿਸ਼ਨਰ ਨੇ ਇਹ ਫੈਸਲਾ ਲਿਆ ਹੈ। ਦੱਸ ਦਈਏ ਕਿ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਭੰਡਾਰਨ, ਵੰਡ, ਢੋਆ ਢੁਆਈ ਤੇ ਵਿਕਰੀ ਤੇ ਮੁਲਾਂਕਣ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਨਾਲ ਹੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਜੋ ਇਸ ਨਿਯਮ ਦੀ ਉਲੰਘਣਾ ਕਰੇਗਾ, ਉਸ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਗੁਟਖਾ ਤੇ ਪਾਨ ਮਸਾਲਾ 'ਚ ਤੰਬਾਕੂ ਅਤੇ ਨਿਕੋਟੀਨ ਦੀ ਮਾਤਰਾ ਹੁੰਦੀ ਹੈ, ਜੋ ਸਰੀਰ ਲਈ ਬੇਹੱਦ ਨੁਕਸਾਨਦਾਇਕ ਹੈ। ਇਹ ਉਤਪਾਦ ਮੂੰਹ, ਗਲੇ, ਫੇਫੜਿਆਂ, ਦਿਲ ਅਤੇ ਸਰੀਰ ਦੇ ਹੋਰ ਅੰਗਾਂ ਦੇ ਕੈਂਸਰ ਦਾ ਕਾਰਨ ਬਣ ਸਕਦੇ ਨੇ। ਇਹ ਉਤਪਾਦ ਨੌਜਵਾਨਾਂ ਤੇ ਬੱਚਿਆਂ ਲਈ ਖਾਸ ਤੌਰ ਤੇ ਖਤਰਨਾਕ ਹਨ, ਕਿਉਂਕਿ ਇਸ ਦੀ ਆਦਤ ਬਹੁਤ ਜਲਦੀ ਲੱਗ ਜਾਂਦੀ ਹੈ। ਤੇ ਹੁਣ ਤੇਲੰਗਾਨਾ ਰਾਜ 'ਚ ਦੋ ਹਜ਼ਾਰ ਚੌਵੀ ਮਈ ਦੋ ਹਜ਼ਾਰ ਚੌਵੀ ਤੇ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਸਟੋਰੇਜ, ਵਿਕਰੀ, ਵੰਡ ਜਾਂ ਆਵਾਜਾਈ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਜਨਤਾ ਦੀ ਭਲਾਈ ਦੇ ਲਈ ਸਰਕਾਰ ਦੇ ਅਹਿਮ ਉਪਰਾਲੇ ਦੀ ਚਰਚਾ ਹਰ ਪਾਸੇ ਛਿੜੀ ਹੋਈ ਹੈ। ਦਰਅਸਲ ਤੇਲੰਗਾਨਾ 'ਚ ਗੁਟਖਾ ਤੇ ਪਾਨ ਮਸਾਲਾ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਫੂਡ ਸੇਫਟੀ ਕਮਿਸ਼ਨਰ ਨੇ ਇਹ ਫੈਸਲਾ ਲਿਆ ਹੈ। ਦੱਸ ਦਈਏ ਕਿ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਭੰਡਾਰਨ, ਵੰਡ, ਢੋਆ ਢੁਆਈ ਤੇ ਵਿਕਰੀ ਤੇ ਮੁਲਾਂਕਣ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਨਾਲ ਹੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਜੋ ਇਸ ਨਿਯਮ ਦੀ ਉਲੰਘਣਾ ਕਰੇਗਾ, ਉਸ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਜ਼ਿਕਰਯੋਗ ਹੈ ਕਿ ਗੁਟਖਾ ਤੇ ਪਾਨ ਮਸਾਲਾ 'ਚ ਤੰਬਾਕੂ ਅਤੇ ਨਿਕੋਟੀਨ ਦੀ ਮਾਤਰਾ ਹੁੰਦੀ ਹੈ, ਜੋ ਸਰੀਰ ਲਈ ਬੇਹੱਦ ਨੁਕਸਾਨਦਾਇਕ ਹੈ। ਇਹ ਉਤਪਾਦ ਮੂੰਹ, ਗਲੇ, ਫੇਫੜਿਆਂ, ਦਿਲ ਅਤੇ ਸਰੀਰ ਦੇ ਹੋਰ ਅੰਗਾਂ ਦੇ ਕੈਂਸਰ ਦਾ ਕਾਰਨ ਬਣ ਸਕਦੇ ਨੇ। ਇਹ ਉਤਪਾਦ ਨੌਜਵਾਨਾਂ ਤੇ ਬੱਚਿਆਂ ਲਈ ਖਾਸ ਤੌਰ ਤੇ ਖਤਰਨਾਕ ਹਨ, ਕਿਉਂਕਿ ਇਸ ਦੀ ਆਦਤ ਬਹੁਤ ਜਲਦੀ ਲੱਗ ਜਾਂਦੀ ਹੈ। ਤੇ ਹੁਣ ਤੇਲੰਗਾਨਾ ਰਾਜ 'ਚ ਦੋ ਹਜ਼ਾਰ ਚੌਵੀ ਮਈ ਦੋ ਹਜ਼ਾਰ ਚੌਵੀ ਤੇ ਗੁਟਖਾ ਤੇ ਪਾਨ ਮਸਾਲਾ ਤੇ ਉਤਪਾਦਨ, ਸਟੋਰੇਜ, ਵਿਕਰੀ, ਵੰਡ ਜਾਂ ਆਵਾਜਾਈ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ।